ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਦੋਂ ਆਏ ਸੰਧੂ ਸਾਹਿਬ ਕੈਨੇਡਾ ਤੋਂ? ਨਾਲੇ ਤੁਸੀਂ ਤਾਂ ਬਾਹਰ ਜਾ ਕੇ ਪੂਰਾ ਬਦਲ ਹੀ ਗਏ ਹੋ।
ਯਾਰਾ, ਬਦਲ ਮੈਂ ਨਹੀਂ ਗਿਆ, ਬਦਲ ਆ ਮੇਰਾ ਪਿੰਡ ਗਿਆ। ਕਦੇ ਵੇਲਾ ਹੁੰਦਾ ਸੀ, ਆ ਬਿਜਲੀ ਦੇ ਖੰਭਿਆਂ ਉੱਤੇ ਲੋਕਾਂ ਨੇ ਪਾ ਪਾ ਕੁੰਡੀਆਂ ਤੇ ਖੰਭੇ ਲੁਕੋਏ ਹੁੰਦੇ ਸੀ।
ਓਹੋ ਸੰਧੂ ਸਾਹਿਬ, ਤੁਸੀਂ ਲੱਗਦਾ ਬਾਹਰ ਜਾ ਕੇ ਪੰਜਾਬ ਦੀ ਕਦੀ ਖਬਰਸਾਰ ਹੀ ਨਹੀਂ ਲਈ। ਜਦੋਂ ਦੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਆਈ ਹੈ, ਉਹਨਾਂ ਨੇ ਇਹ ਕੁੰਡੀਆਂ ਵਾਲਾ ਕੰਮ ਹੀ ਖਤਮ ਕਰ ਦਿੱਤਾ ਹੈ। ਪੂਰੇ 600 ਯੂਨਿਟ ਮੁਫਤ ਬਿਜਲੀ ਕਰ ਦਿੱਤੀ ਹੈ ਤੇ ਹੁਣ ਲੋਕਾਂ ਨੂੰ ਕੁੰਡੀਆਂ ਪਾਉਣ ਦੀ ਲੋੜ ਹੀ ਕੀ ਹੈ?
ਵਾਹ ਯਾਰਾ ਵਾਹ, ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਤਾਂ ਪੰਜਾਬ ਦੀ ਬੱਲੇ ਬੱਲੇ ਕਰਾਤੀ ਹੈ। ਉਹ ਸ਼ੁਕਰ ਹੈ ਰੱਬ ਦਾ, ਉਹ ਭਈ ਸਾਡੇ ਪੰਜਾਬ ਬਾਰੇ ਕੋਈ ਸੋਚਣ ਵਾਲਾ ਆਇਆ ਤੇ ਹੈ।
ਬਿਲਕੁਲ, ਇਹ ਤਾਂ ਹੈ।
ਪੰਜਾਬ ਸਰਕਾਰ ਨੇ ਪਿਛਲੇ ਸਾਲ 1 ਜੁਲਾਈ ਨੂੰ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ। 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਬਿਜਲੀ ਬੋਰਡ ਨੂੰ ਘਾਟੇ ਦੇ ਵਿੱਚ ਵੀ ਜਾਣ ਨਹੀਂ ਦਿੱਤਾ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਇੱਕ ਸਾਲ ਨਿਰਵਿਘਨ ਪੂਰਾ ਹੋ ਗਿਆ।